ਮੇਰਾ ਖਿਆਲ ਹੈ 11ਵੇਂ ਮਹੀਨੇ ਤੋਂ ਉਦਦੋਲਨ ਵਾਗ ਗਿਆ। ਡਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ। ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਅੱਜ ਦਾ ਬੰਦਾ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ। ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ। ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲ ਹੀ ਹਮਦਰਦੀ ਹੋ ਜਾਂਦੀ ਹੈ ਜੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦਾ ਜਿਹੜਾ ਹੈਗਾ। ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾਂ ਕਿਉਂ ਨਹੀਂ ਮੰਨ ਰਹੀ? ਮੰਗਾਂ ਸਰਕਾਰ ਮਤਲਬ ਜੀ ਕਿ ਇਹ ਮੰਗਾਂ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹਨਾਂ ਮੰਗਾਂ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾਂ ਮੰਨੇ ਤੇ ਡੱਲੇ ਵਾਲ ਜੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾਂ ਪੈਦਾ ਹੁੰਦਾ ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ ਸਾਡਾ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:30 ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂਟ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰ ਰਹੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱਢਿਆਗਾ ਉਹਨਾਂ ਸਾਡੀਆਂ ਦੋ ਜਿੱਥੇ ਬੰਦੀਆਂ ਨੇ ਪਿੱਢ ਲਿਆ ਉਸ ਜਿੱਥੇ ਬੰਦੀਆਂ ਹੋਰ ਰਲ ਗੀਆਂ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮ ਜ਼ੋਲਣੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਜ਼ੋਲਣ ਪੰਜਾਬ ਚੱਲਿਆ ਜੀ ਫਿਰ ਸੈਂਟਰਪਰ ਦਾ ਅਧੋਲਣ ਬਣਿਆ ਮੇਰਾ ਖਿਆਲ ਹੈ 11ਵੇਂ ਮਹੀਨੇ ਚ ਅਧੋਲਣ ਵਾਗ ਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਖਿਆਲ ਹੈ ਵੀ ਸਫਰ ਰਹੂਗਾ ਬੰਦ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੇ ਕਿਹਾ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲਬ ਡੱਲੇ ਦੀ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿਸ ਤੇ ਬੰਦਿਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:30 ਕਰਦਾ ਬੰਦ ਹੋ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰ ਰਹੇ ਨੇ ਸਾਨੂੰ ਪਹਿਲਾਂ ਸਾਨੂੰ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਅਧੋਲਣ ਪਿੱੜਿਆਗਾ ਉਹਨਾਂ ਸਾਡੀਆਂ ਦੋ ਜਥੇਬੰਦੀਆਂ ਨੇ ਪਿੱੜ ਲਿਆ ਉਸ ਜਥੇਬੰਦੀਆਂ ਹੋਰ ਰਲ ਗਏ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਆਉਂਦੀਆਂ ਨਹੀਂ ਗਿਆ ਫਿਰ ਜ਼ੋਲਣ ਜੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ ਦੋ ਤਿੰਨ ਮਹੀਨੇ ਜ਼ੋਲਣ ਪੰਜਾਬ ਚੱਲਿਆ ਸੀ ਫਿਰ ਸੈਂਟਰਪੱਧਰ ਦਾ ਅਧੋਲਣ ਬਣਿਆ ਸੀ ਮੇਰਾ ਖਿਆਲ 11ਵੇਂ ਮਹੀਨੇ ਜੋ ਅਧੋਲਣ ਵਾਗ ਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਉਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੇ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਮਰਤੇ ਬਹਿ ਜੇ ਉਹ ਹਰ ਕਨਾਲ ਹੀ ਹਮਦਰਦੀ ਹੋ ਜਾਂਦੀ ਹੈ ਜੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੇ ਕਹ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਆ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲ ਡੱਲੇ ਦੀ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿਸ ਤੇ ਬੰਦਿਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਕਰਦਾ ਬੰਦ ਹੋ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਡੇਰੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰ ਰਹੇ ਨੇ ਸਾਨੂੰ ਪਹਿਲਾਂ ਸਾਨੂੰ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਅਧੋਲਣ ਪਿੱੜਿਆਗਾ ਉਹਨਾਂ ਸਾਡੀਆਂ ਦੋ ਜੁੱਥੇ ਬੰਦੀਆਂ ਨੇ ਪਿੱੜ ਲਿਆ ਉਸ ਜੁੱਥੇ ਦੀਆਂ ਹੋਰ ਰਲ ਗਿਆ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਆਉਂਦੀਆਂ ਨਹੀਂ ਗਿਆ ਫਿਰ ਜ਼ੋਲਣ ਜੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ ਦੋ ਤਿੰਨ ਮਹੀਨੇ ਜ਼ੋਲਣ ਪੰਜਾਬ ਚੱਲਿਆ ਸੀ ਫਿਰ ਸੈਂਟਰ ਪਰਦਰ ਦਾ ਅਧੋਲਣ ਬਣਿਆ